Waheguru ji ਕਾ Khalsa, Waheguru ji ਕੀ ਫਤਿਹ। ਆਪ ਜੀ ਰੋਜ਼ਾਨਾ Sikh ਇਤਿਹਾਸ ਦੀਆਂ ਸਾਖੀਆਂ ਸਰਵਣ ਕਰਦੇ ਆ ਰਹੇ ਹੋ ਔਰ ਆਪ ਜੀ ਨੇ ਜਿੱਥੇ Sikh ਇਤਿਹਾਸ ਦੀਆਂ ਸਾਖੀਆਂ ਨੂੰ ਸਰਵਣ ਕੀਤਾ ਹੈ, ਉਹਦੇ ਨਾਲ ਨਾਲ ਸਾਡੇ ਚੈਨਲ ਬਹੁਤ ਪਿਆਰ ਦਿੱਤਾ ਹੈ। ਇਸ ਦੇ ਲਈ ਅਸੀਂ ਆਪ ਜੀ ਦੇ ਸ਼ੁਕਰਗੁਜ਼ਾਰ ਹਾਂ। ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਮਾਤਾ ਸ਼ਮਸ਼ੇਰ ਕੌਰ ਦੇ ਗ੍ਰਹਿ ਵਿਖੇ ਅਠਾਰਾਂ ਸੌ ਪਚਾਸੀ ਈਸਵੀ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦਾ ਜਨਮ ਹੁੰਦਾ ਹੈ। ਜਦੋਂ ਵੱਡੇ ਹੋਏ, ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ Maharaja Ranjeet Singh ਦੇ ਸਖਤ ਬਿਮਾਰ ਹੋਣ ਦੇ ਉੱਪਰ ਅਰਦਾਸ ਕਰਕੇ ਪਰਕਰਮਾ ਕਰਦੇ ਨੇ। ਮੰਨਿਆ ਜਾਂਦਾ, ਇਤਿਹਾਸ ਦੀ ਤਵਾਰੀਖ ਆਖਦੀ ਹੈ ਕਿ ਸ਼ੇਰੇ ਪੰਜਾਬਾ Maharaja Ranjeet Singh ਠੀਕ ਹੋ ਜਾਂਦੇ ਹੈ, ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਜਿਹੜੇ ਆ ਉਹ Akal ਚਲਾਣਾ ਕਰ ਜਾਂਦੇ ਹੈ। ਅਠਾਰਾਂ ਸੌ ਤਿੰਨ ਦੇ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ Maharaja Ranjeet Singh ਦੀ ਫੌਜ ਵਿੱਚ ਭਰਤੀ ਹੁੰਦੇ ਹੈ। ਭਰਤੀ ਹੋਣ ਤੋਂ ਬਾਅਦ ਹਰ ਤਰ੍ਹਾਂ ਦੀ ਜੰਗ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ। ਜਦੋਂ ਮੁਲਤਾਨ ਦੀ ਜੰਗ ਦੇ ਸਮੇਂ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਤੇਗ ਦੇ ਜ਼ੋਹਰ ਵਿਖਾਏ, ਉਦੋਂ Maharaja Ranjeet Singh ਬੜੇ ਪ੍ਰਸੰਨ ਹੋਏ। ਉਹਨਾਂ ਨੂੰ ਬੜਾ ਮਾਣ ਸਤਿਕਾਰ ਤੇ ਅਹੁਦੇ ਦਿੱਤੇ ਗਏ। Maharaja Ranjeet Singh ਦੇ ਪੁੱਤਰ ਕੰਵਲ ਖੜਕ ਸਿੰਘ, ਉਹਨਾਂ ਦੇ ਪੁੱਤਰ ਕੰਵਲ ਨੌ ਨਿਹਾਲ ਸਿੰਘ, ਭਾਵ Maharaja Ranjeet Singh ਦੇ ਪੋਤਰੇ ਕੰਵਲ ਨੌ ਨਿਹਾਲ ਸਿੰਘ ਦਾ ਵਿਆਹ ਆਨੰਦ ਕਾਰਜ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਪੁੱਤਰੀ ਨਾਨਕੀ ਦੇ ਨਾਲ ਅਠਾਰਾਂ ਸੌ ਸੈਂਤੀ ਈਸਵੀ ਦੇ ਵਿੱਚ ਹੁੰਦਾ ਹੈ, ਜਿਹਦੇ ਨਾਲ Maharaja Ranjeet Singh ਦੇ ਨਾਲ ਸ਼ਾਮ ਸਿੰਘ ਅਟਾਰੀ ਵਾਲੇ ਦਾ ਹੋਰ ਵੀ ਸਨੇਹ ਜਿਹੜਾ ਸੀ ਉਹ ਵੱਧ ਗਿਆ ਤੇ ਰਿਸ਼ਤੇਦਾਰੀ ਦੇ ਵਿੱਚ ਬਦਲ ਗਿਆ। ਜਿਹੜੇ ਲਾਹੌਰ ਦਰਬਾਰ ਦੇ ਵਿੱਚ ਡੋਗਰੇ ਸਨ, ਜਿਹੜੇ ਟਕੇ ਟਕੇ ਤੇ ਭਰਤੀ ਹੋ ਕੇ ਸਹਿਜੇ ਸਹਿਜੇ ਉੱਚ ਅਹੁਦਿਆਂ ਦੇ ਉੱਪਰ ਪਹੁੰਚ ਗਏ, ਉਹਨਾਂ ਨੇ ਸਹਿਜੇ ਸਹਿਜੇ Sikh ਰਾਜ ਨੂੰ ਬਰਬਾਦ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਬਾਰ-ਬਾਰ ਸ਼ਾਮ ਸਿੰਘ ਅਟਾਰੀ ਲਾਹੌਰ ਦਰਬਾਰ ਵਿੱਚ ਆਉਂਦੇ ਐ, ਇੱਕ ਦਿਨ ਧਿਆਨ ਸਿੰਘ ਡੋਗਰੇ ਨੇ Maharaja Ranjeet Singh ਨੂੰ ਕਿਹਾ ਕਿ ਇਹ ਸ਼ਾਮ ਸਿੰਘ ਅਟਾਰੀ ਬਾਰ-ਬਾਰ ਲਾਹੌਰ ਦਰਬਾਰ ਵਿੱਚ ਆਉਂਦੇ ਐ, ਇਹਦਾ ਕਾਰਨ ਹੈ ਕਿ ਲੱਗਦਾ ਹੈ ਕਿ ਸਰਦਾਰ ਸ਼ਾਮ ਸਿੰਘ ਅਟਾਰੀ ਆਪਣੇ ਜਵਾਈ ਯਾਨੀ ਕਿ ਕੰਵਲ ਨੌ ਨਿਹਾਲ ਸਿੰਘ ਨੂੰ ਅਗਲਾ ਬਾਦਸ਼ਾਹ ਬਣਾਉਣਾ ਚਾਹੁੰਦੇ ਐ। ਉਹਨਾਂ ਨੇ ਇੱਕ ਲੂਤੀ ਲਾ ਦਿੱਤੀ, ਜਿਸ ਤੋਂ ਬਾਅਦ Maharaja Ranjeet Singh ਨੇ ਸ਼ਾਮ ਸਿੰਘ ਅਟਾਰੀ ਜੀ ਨੂੰ ਕਿਹਾ ਕਿ ਵੇਖਿਓ ਕਿਤੇ ਆਪਣੇ ਜਵਾਈ ਨੂੰ Sikh ਰਾਜ ਦਾ ਬਾਦਸ਼ਾਹ ਬਣਾਉਣ ਵਾਸਤੇ ਘਰ ਦੇ ਵਿੱਚ ਕੋਈ ਫੁੱਟ ਨਾ ਪਵਾ ਦਿਓ। ਉਸ ਵਕਤ ਸ਼ਾਮ ਸਿੰਘ ਅਟਾਰੀ ਨੂੰ ਇਹ ਗੱਲ ਇੰਨੀ ਚੁਭੀ ਜਿਹੜੇ ਅਣਖ ਨਾਲ ਸਿਰ ਉੱਚਾ ਕਰਕੇ ਜੀਣਾ ਜਾਣਦੇ ਹੋਣ, ਉਹ ਕਿਸੇ ਦੀ ਗੱਲ ਕਿਵੇਂ ਬਰਦਾਸ਼ਤ ਕਰ ਸਕਦੇ ਸੀ? ਉੱਠੇ, ਉਹਨਾਂ ਨੇ ਫਤਿਹ ਬੁਲਾਈ ਤੇ ਆਪਣੇ ਨਗਰ ਅਟਾਰੀ ਚਲੇ ਗਏ। ਉਸ ਤੋਂ ਬਾਅਦ ਕਦੇ ਵੀ ਲਾਹੌਰ ਦਰਬਾਰ ਵਿੱਚ ਨਹੀਂ ਆਏ। ਲਾਹੌਰ ਦਰਬਾਰ ਦੇ ਅੰਦਰ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਜਿਸ ਵਕਤ Maharaja Ranjeet Singh ਚਲਾਣਾ ਕਰ ਗਏ, ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਡੋਗਰਿਆਂ ਨੇ ਆਪਣੀਆਂ ਚਾਲਾਂ ਚੱਲੀਆਂ, ਸਾਜ਼ਿਸ਼ਾਂ ਘੜੀਆਂ ਤੇ Maharaja Ranjeet Singh ਦੀ ਮੌਤ ਤੋਂ ਬਾਅਦ ਕੰਵਲ ਖੜਕ ਸਿੰਘ ਜਿਹੜੇ ਸੀ ਉਹ ਤਖਤ ਦੇ ਉੱਪਰ ਬੈਠੇ। ਲੇਕਿਨ ਕੰਵਲ ਖੜਕ ਸਿੰਘ ਬੜੇ ਸਿਆਣੇ ਤੇ ਸਮਝਦਾਰ ਸਨ, ਉਹਨਾਂ ਨੂੰ ਡੋਗਰਿਆਂ ਨੇ ਚੱਲਣ ਨਾ ਦਿੱਤਾ। ਪਿਤਾ ਤੇ ਪੁੱਤਰ ਦੇ ਵਿੱਚ ਫੁੱਟ ਪਵਾ ਕੇ ਤੇ ਕੰਵਲ ਖੜਕ ਸਿੰਘ ਨੂੰ, ਮਹਾਰਾਜਾ ਖੜਕ ਸਿੰਘ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਕੰਵਲ ਨੌ ਨਿਹਾਲ ਸਿੰਘ ਨੂੰ ਤਖਤ ਤੇ ਬਿਠਾ ਦਿੱਤਾ। ਥੋੜਾ ਥੋੜਾ ਜ਼ਹਿਰ ਦੇਣ ਤੋਂ ਬਾਅਦ ਜਦੋਂ ਮਹਾਰਾਜਾ ਖੜਕ ਸਿੰਘ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ, ਉਹਨਾਂ ਦਾ ਸੰਸਕਾਰ ਕਰਕੇ ਵਾਪਸ ਆ ਰਹੇ ਨੇ, ਰਸਤੇ ਦੇ ਵਿੱਚ ਸਾਜ਼ਿਸ਼ ਘੜ ਕੇ ਕੰਵਲ ਨੌ ਨਿਹਾਲ ਸਿੰਘ ਦੇ ਸਿਰ ਦੇ ਉੱਪਰ ਇੱਕ ਛੱਤਾ ਸੁੱਟਿਆ ਗਿਆ, ਜਿਸ ਤੋਂ ਬਾਅਦ ਉਹ ਥੋੜ੍ਹੇ ਜਿਹੇ ਜ਼ਖਮੀ ਹੋਏ। ਉਹਨਾਂ ਨੂੰ ਪਾਲਕੀ ਦੇ ਵਿੱਚ ਪਾ ਕੇ ਇੱਕ ਮਹਿਲ ਦੇ ਵਿੱਚ ਖੜਿਆ ਗਿਆ। ਉੱਥੇ ਜਾ ਕੇ ਪੱਥਰ ਮਾਰ-ਮਾਰ ਕੇ ਕੰਵਲ ਨੌ ਨਿਹਾਲ ਸਿੰਘ ਨੂੰ ਮਾਰ ਦਿੱਤਾ ਗਿਆ। ਉਹਨਾਂ ਦੀ ਮੌਤ ਤੋਂ ਬਾਅਦ ਮਹਾਰਾਣੀ ਚੰਦ ਕੌਰ ਨੂੰ ਤਖਤ ਤੇ ਬਿਠਾਇਆ ਗਿਆ। ਉਸ ਤੋਂ ਬਾਅਦ ਮਹਾਰਾਜਾ ਸ਼ੇਰ ਸਿੰਘ ਬੈਠੇ। ਮਹਾਰਾਜਾ ਸ਼ੇਰ ਸਿੰਘ ਨੂੰ ਸੰਧਾਵਾਲੀਏ ਅਜੀਤ ਸਿੰਘ ਹੁਣਾਂ ਨੇ ਕਤਲ ਕਰ ਦਿੱਤਾ ਤੇ ਉਸੇ ਦਿਨ ਹੀ ਧਿਆਨ ਸਿੰਘ ਡੋਗਰੇ ਨੂੰ ਮਹਾਰਾਜਾ ਸ਼ੇਰ ਸਿੰਘ ਦੇ ਪੁੱਤਰ ਕੰਵਲ ਟਿੱਕਾ ਪ੍ਰਤਾਪ ਸਿੰਘ ਨੂੰ ਕਤਲ ਕੀਤਾ ਗਿਆ। ਇਹ ਸਾਰੇ ਕਤਲਾਂ ਤੋਂ ਬਾਅਦ ਆਖਰਕਾਰ ਮਹਾਰਾਜਾ ਦਲੀਪ ਸਿੰਘ ਨੂੰ ਛੋਟੀ ਉਮਰੇ ਹੀ ਤਖਤ ਦੇ ਉੱਪਰ ਬਿਠਾਇਆ ਗਿਆ। ਮਹਾਰਾਣੀ ਜਿੰਦ ਕੌਰ ਨੂੰ ਉਹਨਾਂ ਦੇ ਸਰਪ੍ਰਸਤ ਬਣਾਇਆ। ਜਵਾਹਰ ਸਿੰਘ ਨੂੰ ਉਹਨਾਂ ਦਾ ਵਜ਼ੀਰ ਲਾਇਆ ਗਿਆ। ਪਰ ਜਵਾਹਰ ਸਿੰਘ ਨੇ ਵੱਡੀ ਗਲਤੀ ਕੀਤੀ ਕਿ ਕੰਵਰ ਪਿਸ਼ੌਰਾ ਸਿੰਘ, ਜੋ Maharaja Ranjeet Singh ਦੇ ਪੁੱਤਰ ਸੀ, ਉਹਨਾਂ ਨੂੰ ਕਤਲ ਕਰ ਦਿੱਤਾ ਤੇ ਇਕੱਲਾ ਕਤਲ ਹੀ ਨਹੀਂ ਕੀਤਾ, ਬਲਕਿ ਲਾਹੌਰ ਦੇ ਵਿੱਚ ਦੀਪਮਾਲਾ ਕੀਤੀ, ਜਿਸ ਤੋਂ ਬਾਅਦ ਭੜਕੀਆਂ ਹੋਈਆਂ Sikh ਫੌਜਾਂ ਨੇ ਜਵਾਹਰ ਸਿੰਘ ਨੂੰ ਕਤਲ ਕੀਤਾ ਹੈ। ਇਸ ਤੋਂ ਬਾਅਦ ਗੁਲਾਬ ਸਿੰਘ ਤੇ ਤੇਜਾ ਸਿੰਘ ਦੇ ਹੱਥ ਦੇ ਹੱਥ ਦੇ ਵਿੱਚ ਲਾਹੌਰ ਦਰਬਾਰ ਦੀ ਕਮਾਂਡ ਆਈ ਹੈ। ਇੱਕ ਵਜ਼ੀਰ ਬਣਦਾ ਹੈ ਤੇ ਇੱਕ ਫੌਜ ਦਾ ਸੈਨਾਪਤੀ ਬਣਦਾ ਹੈ। ਮਹਾਰਾਣੀ ਜਿੰਦ ਕੌਰ, ਮਹਾਰਾਜਾ ਦਲੀਪ ਸਿੰਘ ਬਾਲਕ ਤੇ ਇਹ ਲਾਲ ਸਿੰਘ ਤੇ ਤੇਜਾ ਸਿੰਘ ਆਪਣੀਆਂ ਮਨਮਰਜ਼ੀਆਂ ਕਰਨ ਲੱਗਦੇ ਐ। ਜਿਸ ਵਕਤ ਰਾਜਾ ਗੁਲਾਬ ਸਿੰਘ, ਜਿਹੜਾ ਜੰਮੂ ਦਾ ਰਾਜਾ ਏ, ਉਹਨੇ ਅੰਗਰੇਜ਼ਾਂ ਦੇ ਨਾਲ ਇੱਕ ਸਮਝੌਤਾ ਕਰ ਲਿਆ ਕਿ ਤੁਹਾਨੂੰ ਮੈਂ ਲਾਹੌਰ ਦਰਬਾਰ ਦੇ ਦਿਆਂਗਾ, ਸਾਰੇ Punjab ਤੇ ਤੁਹਾਡਾ ਰਾਜ ਭਾਗ ਕਾਇਮ ਕਰਵਾ ਦਿਆਂਗਾ, ਪਰ ਸ਼ਰਤ ਹੈ ਕਿ ਇਹ ਜੰਮੂ ਦਾ ਰਾਜ ਮੈਨੂੰ ਦੇ ਦੇਣਾ ਚਾਹੀਦਾ ਹੈ।
ਇਹ ਸਮਝੌਤਾ ਕਰਕੇ ਉਹਨਾਂ ਨੇ ਬਿਨਾਂ ਕਿਸੇ ਕਾਰਨ ਅੰਗਰੇਜ਼ਾਂ ਦੇ ਨਾਲ ਜੰਗ ਛੇੜਨੇ ਸ਼ੁਰੂ ਕਰ ਦਿੱਤੇ। ਹਾਲਾਂਕਿ ਮਹਾਰਾਣੀ ਜਿੰਦ ਕੌਰ ਨਹੀਂ ਚਾਹੁੰਦੇ ਕਿ ਜਦੋਂ ਘਰ ਦੇ ਵਿੱਚ ਫੁੱਟ ਪਈ ਹੋਵੇ ਤੇ ਉਦੋਂ ਅੰਗਰੇਜ਼ਾਂ ਦੇ ਨਾਲ ਕੋਈ ਜੰਗ ਕੀਤਾ ਜਾਏ। ਜਦੋਂ ਘਰ ਦੇ ਭੇਤੀ ਲਾਲ ਸਿੰਘ ਤੇ ਤੇਜਾ ਸਿੰਘ ਅੰਗਰੇਜ਼ਾਂ ਨੂੰ ਸਾਰੇ ਤਰ੍ਹਾਂ ਦੀ ਸੂਹ ਦੇ ਰਹੇ ਸਨ ਤੇ ਉਹਨਾਂ ਨੇ ਜਿਹੜੀ Maharaja Ranjeet Singh ਦੇ ਨਾਲ ਸੰਧੀ ਕੀਤੀ ਸੀ ਅਠਾਰਾਂ ਸੌ ਨੌਂ ਦੇ ਵਿੱਚ, ਉਹਨਾਂ ਨੇ ਤੋੜ ਦਿੱਤੀ ਕਿ ਸਤਲੁਜ ਤੋਂ ਪਾਰ ਅੰਗਰੇਜ਼ ਫੌਜਾਂ ਨਹੀਂ ਆਉਣਗੀਆਂ, ਪਰ ਉਹਨਾਂ ਨੇ ਸਹਿਜੇ ਸਹਿਜੇ ਸਤਲੁਜ ਦਰਿਆ ਦੇ ਕੰਢੇ ਤੇ ਆਪਣੀਆਂ ਫੌਜਾਂ ਨੂੰ ਇਕੱਠੀਆਂ ਕਰਨਾ ਸ਼ੁਰੂ ਕਰ ਦਿੱਤਾ। ਲਾਲ ਸਿੰਘ ਤੇ ਤੇਜਾ ਸਿੰਘ ਨੇ Sikh ਫੌਜਾਂ ਨੂੰ ਭੜਕਾਇਆ ਤੇ ਭੜਕਾ ਕੇ ਤੇ ਸਿੱਖਾਂ ਦਾ ਤੇ ਫਰੰਗੀਆਂ ਦਾ ਪਹਿਲਾ ਜੰਗ ਹੁੰਦਾ ਏ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਨੂੰ। ਪਹਿਲਾ ਜੰਗ ਮੁੱਦਕੀ ਸ਼ਹਿਰ ਮੁੱਦਕੀ ਦੇ ਮੈਦਾਨ ਵਿੱਚ ਹੁੰਦਾ ਏ। ਜਦੋਂ Sikh ਫੌਜਾਂ ਲੜਦੀਆਂ ਪਈਆਂ ਨੇ, ਦੋਵੇਂ ਗਦਾਰ ਤੇਜਾ ਸਿੰਘ ਤੇ ਲਾਲ ਸਿੰਘ ਆਪਣੀਆਂ ਫੌਜਾਂ ਨੂੰ ਲੈ ਕੇ ਮੈਦਾਨ ਦੇ ਵਿੱਚੋਂ ਬਿਨਾਂ ਕਾਰਨ ਭੱਜ ਜਾਂਦੇ ਐ। Sikh ਫੌਜਾਂ ਇਹ ਜੰਗ ਹਾਰ ਗਈਆਂ ਔਰ ਪਹਿਲੀ ਵਾਰ ਹੋਇਆ ਕਿ ਜਦੋਂ ਸਿੱਖਾਂ ਨੇ ਕੋਈ ਜੰਗ ਹਾਰਿਆ ਹੋਵੇ। ਲੇਕਿਨ ਕਿਸੇ ਵੀ ਮੈਦਾਨ ਵਿੱਚ Sikh ਗਏ, ਉੱਥੇ ਹਾਰ ਕੇ ਵਾਪਸ ਨਹੀਂ ਆਏ, ਬਲਕਿ ਜਿੱਤ ਸਿੱਖਾਂ ਦੇ ਕਦਮ ਚੁੰਮਦੀ ਸੀ। ਪਹਿਲੀ ਵਾਰ Sikh ਫੌਜਾਂ ਆਪਣੇ ਡੋਗਰਿਆਂ ਦੀ ਗਦਾਰੀ ਦੇ ਕਰਕੇ ਹਾਰੀਆਂ। ਦੂਸਰਾ ਜੰਗ ਹੋਇਆ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਫੇਰੂ ਸ਼ਹਿਰ ਦੇ ਵਿੱਚ ਫਿਰੋਜ਼ਪੁਰ ਦੀ ਧਰਤੀ ਤੇ। ਉਹਦੇ ਵਿੱਚ ਵੀ ਇਵੇਂ ਹੀ ਹੋਇਆ, ਜਦੋਂ Sikh ਫੌਜਾਂ ਹਾਰੀਆਂ ਤੇ ਭਾਈ ਵਰਿਆਮ ਸਿੰਘ ਨੇ ਆਣ ਕੇ ਮਹਾਰਾਣੀ ਜਿੰਦ ਕੌਰ ਜਿਹੜੀ ਲਾਹੌਰ ਦਰਬਾਰ ਦੇ ਵਿੱਚ ਬੈਠੇ ਹੋਏ ਐ, ਉਹਨਾਂ ਨੂੰ ਆਣ ਕੇ ਖਬਰ ਦਿੱਤੀ ਕਿ ਦੋਵੇਂ ਜੰਗ Sikh ਫੌਜਾਂ ਹਾਰ ਚੁੱਕੀਆਂ ਐ। ਮਹਾਰਾਣੀ ਜਿੰਦ ਕੌਰ ਸੋਚਾਂ ਦੇ ਡੂੰਘੇ ਸਾਗਰ ਦੇ ਵਿੱਚ ਡੁੱਬੇ ਪਏ ਨੇ ਤੇ ਮਨ ਅੰਦਰ ਸੋਚਦੇ ਪਏ ਨੇ ਕਿ ਕੌਣ ਐਸਾ ਮਰਦ ਸੂਰਮਾ ਹੋਵੇ ਜਿਹੜਾ ਇਸ ਵੇਲੇ ਡੁੱਬਦੇ ਪਏ ਸਿੱਖਾਂ ਦੇ ਸੂਰਜ ਨੂੰ ਦੁਬਾਰਾ ਜਿਹੜਾ ਉਦੇ ਕਰ ਸਕਦਾ ਹੋਵੇ। ਉਹਨਾਂ ਦੀ ਸੋਚਾਂ ਦੀ ਉਸ ਉਡਾਰੀ ਨੇ ਜਦੋਂ ਧਿਆਨ ਧਰਿਆ ਤੇ ਸ਼ਾਮ ਸਿੰਘ ਅਟਾਰੀ ਵਾਲਾ ਅਟਾਰੀ ਦੇ ਵਿੱਚ ਬੈਠਾ ਹੋਇਆ ਨਜ਼ਰ ਆਇਆ। ਮਹਾਰਾਣੀ ਜਿੰਦ ਕੌਰ ਨੇ ਚਿੱਠੀ ਲਿਖ ਕੇ ਦੋ ਸਿਪਾਹੀ ਭੇਜੇ ਤੇ ਸ਼ਾਮ ਸਿੰਘ ਅਟਾਰੀ ਜਿਹੜੇ ਅਟਾਰੀ ਦੇ ਵਿੱਚ ਬੈਠੇ Sikh ਰਾਜ ਦੀਆਂ ਬਰਬਾਦੀ ਦੀਆਂ ਖਬਰਾਂ ਪਹਿਲਾਂ ਹੀ ਸੁਣਦੇ ਪਏ ਸਨ, ਪਰ ਮਜਬੂਰ ਸਨ ਕਿ ਜਿਹੜੇ ਬਚਨ ਦੇ ਚੁੱਕੇ ਸਨ ਕਿ ਮੈਂ ਦੁਬਾਰਾ ਲਾਹੌਰ ਦੇ ਵਿੱਚ ਨਹੀਂ ਜਾਵਾਂਗਾ। ਉਹ ਉੱਥੇ ਬੈਠੇ Sikh ਰਾਜ ਦੀ ਬਰਬਾਦੀ ਦੀਆਂ ਖਬਰਾਂ ਰੋਜ਼ ਸੁਣਦੇ ਆ, ਪਰ ਕਰ ਕੁਝ ਨਹੀਂ ਸਕਦੇ। ਅੱਜ ਦੋ ਸਿਪਾਹੀ ਆਏ ਐ, ਉਹਨਾਂ ਨੇ ਚਿੱਠੀ ਆਣ ਕੇ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਦਿੱਤੀ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਚਿੱਠੀ ਨੂੰ ਪੜ੍ਹਿਆ ਤੇ ਚਿੱਠੀ ਪੜ੍ਹ ਕੇ ਉਸ ਵਕਤ ਉਸ ਚਿੱਠੀ ਦੇ ਵਿੱਚ ਮਹਾਰਾਣੀ ਜਿੰਦ ਕੌਰ ਨੇ ਲਿਖਿਆ ਏ ਕਿ ਜੇ ਇਸ Sikh ਰਾਜ ਨੂੰ, Khalsa ਰਾਜ ਨੂੰ ਬਚਾਉਣਾ ਚਾਹੁੰਦੇ ਹੋ ਤੇ ਰਣ ਮੈਦਾਨ ਦੇ ਵਿੱਚ ਤੁਹਾਨੂੰ ਆਉਣਾ ਪਵੇਗਾ। ਸਾਡੇ ਵਿਦਵਾਨਾਂ ਨੇ ਉਸ ਚਿੱਠੀ ਦੇ ਬੋਲ ਲਿਖੇ ਹੈ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠਾ ਰਹੋ ਕੀ ਚਿੱਤ ਵਿੱਚ ਧਾਰ ਸਿੰਘਾ, ਦੋਵੇਂ ਜੰਗ ਮੁੱਦਕੀ ਤੇ ਫੈਰੂ ਸ਼ਹਿਰ ਵਾਲੀ, ਸਿੰਘ ਆਏ ਅੰਗਰੇਜ਼ ਤੋਂ ਹਾਰ ਸਿੰਘਾ, ਕਾਹਨੂੰ ਹਾਰ ਦੇ ਤੇ ਮਿਹਣੇ ਜੱਗ ਦਿੰਦਾ, ਜੇ ਜਿਉਂਦੀ ਹੁੰਦੀ ਅੱਜ ਸਰਕਾਰ ਸਿੰਘਾ, ਤੇਗ ਸਿੰਘਾਂ ਦੀ ਖੁੰਡੀ ਤਾਂ ਨਹੀਂ ਹੋਈ ਐ, ਪਰ ਆਪਣੇ ਹੋ ਗਏ ਗਦਾਰ ਸਿੰਘਾ, ਜੇ ਅਜੇ ਵੀ ਚਮਕੀ ਨਾ ਤੇਗ ਤੇਰੀ ਤੇ ਸਭ ਨਿਸ਼ਾਨ ਮਿਟਾਏ ਜਾਸਣ, ਤੇਰੇ ਲਾਡਲੀ ਕੌਰ ਦੇ ਹਿੱਕ ਉੱਤੇ ਕੱਲ ਨੂੰ ਗੈਰਾਂ ਦੇ ਝੰਡੇ ਝੁਲਾਏ ਜਾਸਣ। ਅਜੇ ਵੀ ਸਮਾਂ ਏ, ਵਕਤ ਸੰਭਾਲ ਸਿੰਘਾ, ਰੁੜੀ ਜਾਂਦੀ Punjab ਦੀ ਸ਼ਾਨ ਰੱਖ ਲੈ, ਲਹਿੰਦੀ ਦਿਸੇ ਰਣਜੀਤ ਦੀ ਪੱਗ ਮੈਨੂੰ ਮੋਏ ਮਿੱਤਰ ਦੀ ਜੋਧਿਆ ਆਣ ਰੱਖ ਲੈ। ਸਿੱਖਾਂ ਦੇ ਬਜ਼ੁਰਗ ਜਰਨੈਲ ਨੇ ਇਹ ਬਚਨ ਪੜ੍ਹੇ, ਉਹਦੀਆਂ ਅੱਖਾਂ ਦੇ ਵਿੱਚ ਮੰਨ ਲਓ ਖੂਨ ਉਤਰ ਆਇਆ। ਉਹਨਾਂ ਨੇ ਚਿੱਠੀ ਲਿਖ ਕੇ ਆਪਣੇ ਨਾਲ ਦੇ ਸਾਰੇ ਸੂਰਮਿਆਂ ਨੂੰ ਇਕੱਠਿਆਂ ਕੀਤਾ ਏ ਤੇ ਇਕੱਠਿਆਂ ਕਰਕੇ ਉਹ ਆਖਰੀ ਸਭਰਾਵਾਂ ਦੀ ਉਸ ਜੰਗ ਦੇ ਵਿੱਚ ਲੜਨ ਵਾਸਤੇ ਤਿਆਰ ਹੋਏ ਨੇ।
ਉਹਨਾਂ ਨੇ
ਅੰਮ੍ਰਿਤ ਵੇਲੇ ਉੱਠੇ ਨੇ, ਕੇਸੀ ਇਸ਼ਨਾਨ ਕੀਤਾ ਏ ਤੇ ਬਸਤਰ ਪਾ ਪਾ ਕੇ ਸੁੰਦਰ ਦਸਤਾਰ ਸਜਾ ਕੇ ਆਪਣੀ ਚਿੱਟੀ ਘੋੜੀ ਦੇ ਉੱਪਰ ਸਵਾਰ ਹੋ ਕੇ ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਆਪਣੇ ਨਗਰ ਅਟਾਰੀ ਤੋਂ ਸਭਰਾਵਾਂ ਦੇ ਮੈਦਾਨ ਵੱਲ ਨੂੰ ਤੁਰਨ ਲੱਗੇ ਤੇ ਉਹਨਾਂ ਦੀ ਸਤਿਕਾਰਯੋਗ ਪਤਨੀ, ਜਿਨ੍ਹਾਂ ਨੂੰ ਮਹਾਰਾਣੀ ਦੇਸ਼ਾਂ ਕਿਹਾ ਜਾਂਦਾ ਸੀ, ਸਾਹਮਣੇ ਆਣ ਕੇ ਖੜ ਗਏ। ਕਹਿਣ ਲੱਗੇ, ਸਰਦਾਰ ਸਾਹਿਬ ਅੱਜ ਚੱਲੇ ਹੋ, ਲੇਕਿਨ ਮੇਰਾ ਦਿਲ ਘਬਰਾਉਂਦਾ ਪਿਆ ਹੈ। ਤੁਸੀਂ ਅਨੇਕਾਂ ਵਾਰ ਜੰਗਾਂ ਤੇ ਗਏ, ਮੈਂ ਮਾਣ ਕਰਦੀ ਸੀ, ਪਰ ਅੱਜ ਚੱਲੇ ਹੋ, ਦੱਸ ਕੇ ਤੇ ਜਾਓ ਕਿ ਵਾਪਸ ਕਿਸ ਦਿਨ ਆਉਣਾ ਹੈ। ਉਸ ਵਕਤ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਨੇ ਕਹਿੰਦੇ ਨੇ ਕਿ ਆਪਣੇ ਮਿਆਨ ਦੇ ਵਿੱਚੋਂ ਤਲਵਾਰ ਨੂੰ ਕੱਢਿਆ, ਬੇਮਿਆਨ ਜਿਹੜਾ ਮਿਆਨ ਸੀ ਉਹ ਦੇਸ਼ਾਂ ਨੂੰ ਦੇ ਕੇ ਕਿਹਾ, ਜੇ ਮੈਂ ਜਿੱਤ ਗਿਆ ਤੇ ਵਾਪਸ ਜ਼ਰੂਰ ਆਵਾਂਗਾ, ਜੇ ਮੈਂ ਜਿੱਤ ਨਾ ਸਕਿਆ ਤੇ ਸ਼ਹਾਦਤ ਦਾ ਜਾਮ ਪੀ ਜਾਵਾਂਗਾ, ਪਿੱਠ ਦੇ ਕੇ ਮੈਂ ਰਣ ਮੈਦਾਨ ਦੇ ਵਿੱਚੋਂ ਦੌੜ ਕੇ ਨਹੀਂ ਆਵਾਂਗਾ। ਉਹ ਬੁੱਢਾ ਜਰਨੈਲ ਜਿਹਨੇ ਆਪਣੇ ਜ਼ਿੰਦਗੀ ਦੇ ਵਿੱਚ ਕਿੰਨੇ ਦੁੱਖ ਆਪਣੇ ਤਨ ਦੇ ਉੱਪਰ ਹੰਢਾਏ ਹੋਣਗੇ, ਉਹਨਾਂ ਦੇ ਦੋ ਪੁੱਤਰ, ਦੋਵਾਂ ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਜਿਹੜਾ ਭਰ ਜਵਾਨੀ ਦੇ ਵਿੱਚ ਚੜ੍ਹਾਈ ਕਰ ਚੁੱਕਾ ਹੈ, ਉਹਦੀ ਵਿਧਵਾ ਇਸਤਰੀ ਹੈ, ਭਾਵ ਕਿ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਵਿਧਵਾ ਨੂੰਹ ਘਰ ਦੇ ਵਿੱਚ ਹੈ। ਦੋ ਅਨਾਥ ਪੋਤਰੇ ਨੇ, ਆਪਣੇ ਪੋਤਰਿਆਂ ਵੱਲ ਵੇਖਿਆ, ਆਪਣੀ ਉਸ ਨੂੰਹ ਵੱਲ ਵੇਖਿਆ ਤੇ ਸ਼ਬਦ ਦਾ ਸਹਾਰਾ ਦੇ ਕੇ ਕਿਹਾ ਕਿ ਸ਼ਬਦ ਦੇ ਲੜ ਲੱਗਣਾ ਹੈ। ਉਹ ਸਰਦਾਰ ਸ਼ਾਮ ਸਿੰਘ ਅਟਾਰੀ ਜਿਨ੍ਹਾਂ ਦੀ ਪੁੱਤਰੀ ਨਾਨਕੀ ਸ਼ੇਰੇ Punjab Maharaja Ranjeet Singh ਦੇ ਪੋਤਰੇ ਕੰਵਲ ਨੌ ਨਿਹਾਲ ਸਿੰਘ ਨਾਲ ਵਿਆਹੀ ਹੋਈ ਸੀ, ਉਹਦੇ ਜਵਾਈ ਦਾ ਕਤਲ, ਉਹਦੀ ਧੀ ਦਾ ਕਤਲ, ਜਿਹਦੀਆਂ ਜਿਹਨੇ ਨਿਤ ਦਿਨ ਆਪਣੇ ਪੁੱਤਰ ਜਵਾਈ ਤੇ ਧੀਆਂ ਦੇ ਮਰਨ ਦੀਆਂ ਖਬਰਾਂ ਸੁਣੀਆਂ ਹੋਣ, ਉਹ ਅੱਜ ਬਜ਼ੁਰਗ Sikh ਜਰਨੈਲ ਆਖਰੀ ਵਾਰ ਸਭਰਾਵਾਂ ਦੇ ਮੈਦਾਨ ਵਿੱਚ ਲੜਨ ਵਾਸਤੇ ਚੱਲਿਆ ਹੈ। ਗਏ ਸਭਰਾਵਾਂ ਦੇ ਮੈਦਾਨ ਵਿੱਚ ਪਹੁੰਚੇ। ਜਦੋਂ ਤੇਜਾ ਸਿੰਘ ਤੇ ਲਾਲ ਸਿੰਘ ਨੇ ਦੇਖਿਆ ਕਿ ਸਰਦਾਰ ਸ਼ਾਮ ਸਿੰਘ ਅਟਾਰੀ ਆ ਗਏ ਨੇ, ਉਹ ਜਾਣਦੇ ਸੀ ਕਿ ਉਹ Sikh ਜਰਨੈਲ ਮਰ ਜਾਏਗਾ, ਸ਼ਹਾਦਤ ਦਾ ਜਾਮ ਪੀਜੇਗਾ, ਲੇਕਿਨ ਆਪਣੀ ਕੌਮ ਨੂੰ ਪਿੱਠ ਨਹੀਂ ਦਿਖਾ ਸਕਦਾ। ਉਹਨਾਂ ਨੇ ਬਹੁਤ ਰੋਕਣ ਦਾ ਯਤਨ ਕੀਤਾ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਕਿ ਤੁਸੀਂ ਨਾ ਲੜੋ, ਅੰਗਰੇਜ਼ਾਂ ਨਾਲ ਕੋਈ ਲੜ ਨਹੀਂ ਸਕਦਾ, ਉਹਨਾਂ ਦੀ ਤਾਕਤ ਬਹੁਤ ਹੈ। ਪਰ ਸਰਦਾਰ ਸ਼ਾਮ ਸਿੰਘ ਅਟਾਰੀ ਕਹਿੰਦੇ ਮੈਂ ਸ਼ਹਾਦਤ ਦਾ ਜਾਮ ਪੀ। ਜਦੋਂ ਅਗਲਾ ਦਿਨ ਚੜ੍ਹਿਆ ਤੇ ਅਗਲੇ ਦਿਨ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਭਰਾਵਾਂ ਦੇ ਮੈਦਾਨ ਵਿੱਚ ਥੋੜ੍ਹੀ ਜਿਹੀ ਧੁੰਦ ਪਈ ਹੋਈ ਹੈ। ਜਦੋਂ ਧੁੰਦ ਲੱਥਦੀ ਹੈ, ਦੋਹਾਂ ਪਾਸਿਆਂ ਤੋਂ ਘਮਸਾਨ ਦਾ ਜੰਗ ਮੱਚਦਾ ਹੈ। ਇੱਕ ਪਾਸੇ ਤੋਂ ਗੋਲੇ ਵਰਦੇ ਪਏ ਨੇ ਤੇ ਦੂਜੇ ਪਾਸੇ ਤੋਂ ਵੀ ਅੱਗ ਵਰ ਰਹੀ ਹੈ ਤੇ ਦੋਹਾਂ ਪਾਸਿਆਂ ਤੋਂ ਤੋਪਾਂ ਦੇ ਗੋਲੇ ਚਲਦਿਆਂ ਚਲਦਿਆਂ ਅਚਾਨਕ ਆਣ ਕੇ ਸਿੱਖਾਂ ਦੇ ਚਲਦੇ ਹੋਏ ਤੋਪਾਂ ਦੇ ਗੋਲੇ ਬੰਦ ਹੋ ਗਏ। ਉਸੇ ਵਕਤ ਸਰਦਾਰ ਸ਼ਾਮ ਸਿੰਘ ਅਟਾਰੀ ਤੋਪਾਂ ਵਾਲੇ ਤੋਪਚੀਆਂ ਦੇ ਕੋਲ ਜਾਂਦੇ ਐ ਤੇ ਜਾ ਕੇ ਪੁੱਛਦੇ ਕਿ ਕੀ ਕਾਰਨ ਹੈ, ਤੋਪਾਂ ਨਹੀਂ ਚਲਾਉਂਦੇ, ਬੰਦ ਕਿਉਂ ਕੀਤੀਆਂ ਪਈਆਂ ਨੇ? ਤੇ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਮਾਖੇ ਖਾਂ ਤੇ ਮੇਵਾ ਸਿੰਘ ਵਰਗਿਆਂ ਨੇ ਕਿ ਸਰਦਾਰ ਸਾਹਿਬ ਕੀ ਕਰੀਏ, ਜਿਹੜੀਆਂ ਪੇਟੀਆਂ ਦੇ ਵਿੱਚ ਬਰੂਦ ਆਉਣਾ ਚਾਹੀਦਾ ਸੀ ਉਹ ਪੇਟੀਆਂ ਤੇ ਸਰੋਂ ਦੇ ਨਾਲ ਤੇ ਰੇਤਾ ਦੇ ਨਾਲ ਭਰੀਆਂ ਹੋਈਆਂ। ਭਾਵ ਉਹਨਾਂ ਗੱਦਾਰ ਡੋਗਰਿਆਂ ਨੇ ਜਿੱਥੇ ਬਰੂਦ ਭੇਜਣਾ ਸੀ ਉੱਥੇ ਸਰੋਂ ਦੀਆਂ ਭਰੀਆਂ ਹੋਈਆਂ ਪੇਟੀਆਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਇਹ ਘਮਸਾਨ ਦਾ ਜੰਗ ਮੱਚਿਆ ਪਿਆ ਸੀ, ਉਦੋਂ ਤੇਜਾ ਸਿੰਘ ਤੇ ਲਾਲ ਸਿੰਘ ਅਚਾਨਕ ਆਪਣੀਆਂ ਫੌਜਾਂ ਨੂੰ ਨਾਲ ਲੈ ਕੇ ਤੇ ਸਭਰਾਵਾਂ ਦਾ ਮੈਦਾਨ ਛੱਡ ਕੇ ਵਾਪਸ ਦੌੜ ਜਾਂਦੇ ਐ। ਜਦੋਂ ਵਾਪਸ ਦੌੜਦੇ ਨੇ, ਜਿਹੜਾ ਸਤਲੁਜ ਦਰਿਆ ਦੇ ਉੱਪਰ ਪੁਲ ਬੱਝਾ ਹੋਇਆ ਸੀ ਉਸ ਪੁਲ ਨੂੰ ਵੀ ਉਹ ਤੇਜਾ ਸਿੰਘ ਤੇ ਲਾਲ ਸਿੰਘ ਨੇ ਤੋੜ ਦਿੱਤਾ ਕਿ ਇਹ ਗਈਆਂ ਹੋਈਆਂ Sikh ਫੌਜਾਂ ਵਾਪਸ ਨਾ ਆ ਸਕਣ। ਉਸ ਵਕਤ ਦੇ ਦੌਰਾਨ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਜੀ ਨੇ ਆਪਣੇ ਮਰਦਾਂ ਨੂੰ, ਆਪਣੇ ਨਾਲ ਦੇ ਸਿਪਾਹੀਆਂ ਨੂੰ ਵੰਗਾਰ ਕੇ ਆਖਿਆ, ਕੀ ਹੋਇਆ ਜੇ ਸਾਡੀਆਂ ਤੋਪਾਂ ਨਹੀਂ ਚੱਲਦੀਆਂ? ਸਾਡੇ ਹੱਥਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਸ਼ਮਸ਼ੀਰ ਹੈ। ਉਹਨਾਂ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਕੇ ਗਏ ਨੇ, ਚੂਕਾਰ ਅਜ਼ ਹਮਾ ਹੀਲ ਤੇ ਦਰ ਗੁਜਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ। ਸਾਰੇ ਹੀਲੇ ਖਤਮ ਹੋਣ ਤੋਂ ਬਾਅਦ ਸ਼ਮਸ਼ੀਰ ਨੂੰ ਹੱਥ ਪਾਉਣਾ ਚਾਹੀਦਾ। ਅਸੀਂ ਇਸ ਤੇਗ ਦੇ ਨਾਲ ਰਣ ਮੈਦਾਨ ਦੇ ਵਿੱਚ ਜੂਝਾਂਗੇ। ਉਹਨਾਂ ਨੇ ਆਪਣੀ ਤੇਗ ਦੇ ਨਾਲ ਬਹੁਤ ਸਾਰੇ ਅੰਗਰੇਜ਼ ਫਰੰਗੀਆਂ ਨੂੰ ਲਹੂ ਲੁਹਾਨ ਕਰਕੇ ਮੌਤ ਦੇ ਘਾਟ ਉਤਾਰ ਕੇ ਧਰਤੀ ਦੇ ਉੱਪਰ ਸੁੱਟ ਦਿੱਤਾ। ਸ਼ਾਹ ਮੁਹੰਮਦ ਨੇ ਉਸ ਰਣ ਮੈਦਾਨ ਦੀ ਤਸਵੀਰ ਖਿੱਚਦਿਆਂ ਇੱਕ ਗੱਲ ਕਹੀ। ਉਹ ਕਹਿਣ ਲੱਗਿਆ ਕਿ ਜਦੋਂ ਅੰਗਰੇਜ਼ ਹਮਲੇ ਕਰਦੇ ਐ, ਸਿੱਖਾਂ ਨੇ ਉਹਨਾਂ ਦੇ ਹਮਲੇ ਜਿਹੜੇ ਰੋਕ ਸੁੱਟੇ, ਆਈਆਂ ਪੜਤਲਾਂ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਮੋੜ ਸੁੱਟੇ, ਮੇਵਾ ਸਿੰਘ ਤੇ ਮਾਖੇ ਖਾਂ ਹੋਏ ਸਿੱਧੇ, ਹੱਲੇ ਤਿੰਨ ਫਰੰਗੀਆਂ ਦੇ ਮੋੜ ਛੁੱਟੇ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਬਨ ਸ਼ਸਤਰੀ ਜੋੜ ਵਿਛੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਸਿੱਖਾਂ ਨੇ ਉਹਨਾਂ ਗੋਰਿਆਂ ਦੇ ਨਿੰਬੂਆਂ ਵਾਂਗ ਲਹੂ ਨਿਚੋੜ ਕੇ ਰੱਖ ਦਿੱਤੇ। ਬਹੁਤ ਘਮਸਾਨ ਦਾ ਜੰਗ ਮਚਿਆ, ਸਿੱਖ ਬੜੇ ਬਹਾਦਰੀ ਨਾਲ ਲੜੇ, ਅੰਗਰੇਜ਼ ਜਿਹੜੇ ਹਾਹਾਕਾਰ ਕਰਦੇ ਹੋਏ ਪਿੱਛੇ ਨੂੰ ਹਟਦੇ ਪਏ ਨੇ। ਪਰ ਜਿਸ ਵਕਤ ਕੌਮ ਦਾ ਕੋਈ ਜਰਨੈਲ ਨਾ ਹੋਵੇ, ਕੋਈ ਆਗੂ ਨਾ ਹੋਵੇ, ਤੇ ਉਹ ਜਿਹੜੀਆਂ ਆਗੂ ਵਹੂਣੀਆਂ ਫੌਜਾਂ ਏ ਉਹ ਕਿੰਨਾ ਕੁ ਸਮਾਂ ਲੜ ਸਕਦੀਆਂ ਏ। ਆਖਰਕਾਰ ਲੜਦਿਆਂ ਲੜਦਿਆਂ ਸਰਦਾਰ ਜਿਹੜਾ ਏ ਉਹ ਅੰਗਰੇਜ਼ਾਂ ਦੇ ਕੈਂਪਾਂ ਤੱਕ ਪਹੁੰਚ ਗਿਆ ਤੇ ਅਚਨਚੇਤ ਇੱਕ ਫਰੰਗੀ ਨੇ ਗੋਲੀਆਂ ਮਾਰੀਆਂ। ਸਰਦਾਰ ਸ਼ਾਮ ਸਿੰਘ ਅਟਾਰੀ ਦੀ ਛਾਤੀ ਵਿੱਚ ਆਣ ਕੇ ਗੋਲੀਆਂ ਵੱਜੀਆਂ। ਉਹ ਚੀਨੀ ਘੋੜੀ ਤੇ ਸਵਾਰ ਸੀ, ਚਿੱਟੇ ਉਹਨਾਂ ਨੇ ਬਸਤਰ ਪਹਿਨੇ ਸੀ। ਉਹ ਪਹਿਨੇ ਹੋਏ ਚਿੱਟੇ ਬਸਤਰ ਲਹੂ ਦੇ ਨਾਲ ਲਹੂ ਲੁਹਾਨ ਹੋ ਗਏ ਤੇ ਲੁਹਾਨ ਹੋ ਕੇ ਧਰਤੀ ਦੇ ਉੱਪਰ ਡਿੱਗੇ। ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਭਰਾਵਾਂ ਦੇ ਮੈਦਾਨ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਇਉਂ ਕਿਹਾ ਜਾ ਸਕਦਾ ਸੀ ਕਿ ਸਿੱਖ ਰਾਜ ਦਾ ਆਖਰੀ ਥੰਮ ਜਿਹੜਾ ਸੀ ਉਹ ਵੀ ਡਿੱਗ ਪਿਆ। ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਗਏ ਤੇ ਜਿੰਨੀਆਂ ਕੁ ਸਿੱਖ ਫੌਜਾਂ ਸੀ ਇੱਧਰ ਉੱਧਰ ਦੌੜੀਆਂ, ਤੇ ਉੱਥੇ ਸ਼ਾਹ ਮੁਹੰਮਦ ਕਹਿੰਦਾ ਏ, ਜੰਗ ਹਿੰਦ Punjab ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ, ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਜਿੱਤਦੀਆਂ ਹੋਈਆਂ ਫੌਜਾਂ ਇੱਕ ਆਗੂ ਤੋਂ ਬਿਨਾਂ ਹਾਰਦੀਆਂ ਨਜ਼ਰ ਆਈਆਂ ਤੇ ਆਖਰ ਜਦੋਂ ਦੌੜੀਆਂ, ਪੁਲ ਟੁੱਟਾ ਪਿਆ ਸੀ, ਸਤਲੁਜ ਦਰਿਆ ਦੇ ਵਿੱਚ ਛਾਲਾਂ ਮਾਰੀਆਂ ਤੇ ਅੰਗਰੇਜ਼ਾਂ ਨੇ ਉਹਨਾਂ ਦੇ ਉੱਪਰ ਗੋਲੀਆਂ ਦਾ ਮੀਂਹ ਵਰਾ ਦਿੱਤਾ। ਜਿਹੜਾ ਸਤਲੁਜ ਦਾ ਪਾਣੀ ਨਿਰਮਲ ਨੀਰ ਵਗਦਾ ਪਿਆ ਸੀ, ਉਹ ਸਿੱਖਾਂ ਦੇ ਲਹੂ ਦੇ ਨਾਲ ਲਾਲੋ ਲਾਲ ਹੋਇਆ ਪਿਆ ਵਗਦਾ ਪਿਆ ਸੀ। ਇਉਂ ਲੱਗਦਾ ਸੀ ਦਰਿਆ ਸਿੱਖਾਂ ਦੇ ਖੂਨ ਦੇ ਨਾਲ ਵਗਦਾ ਪਿਆ ਹੋਵੇ। ਕਈ ਭੈਣਾਂ ਨੂੰ ਲੱਭੇ ਨਾ ਵੀਰ ਮੁੜ ਕੇ ਤੇ ਰੋਂਦੀਆਂ ਫਿਰਨ ਵਿਚਾਰੀਆਂ ਨੇ। ਸ਼ਾਹ ਮੁਹੰਮਦਾ ਕਈ ਸਰਦਾਰ ਮਾਰੇ, ਪਈਆਂ ਰਾਜ ਦੇ ਵਿੱਚ ਖਿਲਾਰੀਆਂ ਨੇ। ਮੰਨ ਲਓ ਪਤਾ ਨਹੀਂ ਕਿੰਨਾ ਕੁ ਉੱਥੇ ਕਤਲੇਆਮ ਹੋਇਆ। ਤੇ ਇਹ ਆਖਰੀ ਜਿਹੜਾ ਜੰਗ ਸੀ ਸਿੱਖ ਰਾਜ ਤੇ ਸਿੱਖ ਰਾਜ ਦਾ ਉਹ ਆਖਰੀ ਜਰਨੈਲ ਵੀ ਸ਼ਹਾਦਤ ਦਾ ਜਾਮ ਪੀ ਗਿਆ।
ਡੋਗਰਿਆਂ ਦੀ ਗਦਾਰੀ ਦੇ ਕਰਕੇ ਕਦੇ ਨਾ ਹਾਰਨ ਵਾਲੀ ਸਿੱਖ ਫੌਜ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਜਦੋਂ ਅੰਗਰੇਜ਼ ਆਫੀਸਰ ਨੂੰ ਪਤਾ ਲੱਗਾ ਕਿ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਗਏ, ਉਹ ਵੇਖਣ ਵਾਸਤੇ ਆਇਆ। ਉਹਨੇ ਆਪਣੇ ਸਿਰ ਤੋਂ ਉਹ ਟੋਪ ਲਾਹ ਕੇ ਕੱਛ ਵਿੱਚ ਰੱਖ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਸਲੂਟ ਮਾਰ ਕੇ ਆਖਿਆ, ਸਰਦਾਰਾ ਤੂੰ ਹਾਰਿਆ ਨਹੀਂ ਹੈ, ਤੈਨੂੰ ਤੇਰਿਆਂ ਵੱਲੋਂ ਹਰਾਇਆ ਗਿਆ ਏ ਤੇ ਸੱਚ ਇਹ ਮੈਂ ਜਿੱਤਿਆ ਨਹੀਂ, ਮੈਨੂੰ ਤੇਰੇ ਲੋਕਾਂ ਦੇ ਵੱਲੋਂ ਜਿਤਾਇਆ ਗਿਆ ਏ। ਉਹ ਬਹਾਦਰ ਸੂਰਬੀਰ ਸਿੱਖ ਜਰਨੈਲ, ਉਹਨਾਂ ਦਾ ਅੰਤਮ ਸੰਸਕਾਰ ਅਟਾਰੀ ਦੇ ਵਿੱਚ ਕੀਤਾ ਗਿਆ ਤੇ ਸਿੱਖ ਰਾਜ ਦਾ ਆਖਰੀ ਥੰਮ੍ਹ ਵੀ ਸ਼ਹਾਦਤ ਦਾ ਜਾਮ ਪੀ ਗਿਆ। ਦਸ ਫਰਵਰੀ ਅਠਾਰਾਂ ਸੌ ਛਿਆਲੀ ਸਭਰਾਵਾਂ ਦੇ ਮੈਦਾਨ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋਏ।